ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅੰਮ੍ਰਿਤ ਛਕਾਉਣ ਵਾਸਤੇ ਅੰਮ੍ਰਿਤ ਤਿਆਰ ਕਰ ਰਹੇ ਸਨ ਤਾਂ ਉਸ ਵੇਲੇ ਦੋ ਚਿੜੇ ਆਪਸ ਵਿੱਚ ਲੜ ਕੇ ਮਰ ਗਏ ਤਾਂ ਗੁਰੂ ਜੀ ਨੇ ਮਾਤਾ ਜੀਤੋ ਜੀ ਨਾਲ ਕੀ ਬਚਨ ਕੀਤੇ? ਉੱਥੇ ਮਾਤਾ ਗੁਜਰੀ ਜੀ ਨੇ ਜਿਹੜਾ ਸੇਵਾਦਾਰ ਪਤਾ ਲੈਣ ਵਾਸਤੇ ਭੇਜਿਆ ਹੋਇਆ ਸੀ, ਉਸਨੇ ਆਣ ਕੇ ਗੁਰੂ ਜੀ ਦਾ ਬਹੁਤ ਜਸ ਕੀਤਾ। ਉਸਨੇ ਕਿਹਾ ਕਿ ਝੂਠੇ ਤੇ ਕੱਚੇ ਸਿੱਖਾਂ ਨੇ ਗੁਰੂ ਜੀ ਦੀ ਚੰਗੀ ਗੱਲ ਵੱਲ ਵੇਖਿਆ ਨਹੀਂ, ਉਹ ਅਕਾਰਣ ਹੀ ਨਿੰਦਾ ਕਰ ਰਹੇ ਸੀ। ਗੁਰੂ ਜੀ ਨੇ ਸਿੱਖਾਂ ਦੀ ਪਰਖ ਕੀਤੀ ਅਤੇ ਹੁਣ ਉਹ ਆਪਣਾ ਪੰਥ ਚਲਾਉਣਾ ਚਾਹੁੰਦੇ ਹਨ। ਇਸ ਗੱਲ ਨੂੰ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ। ਦੂਸਰੇ ਵਿਸਾਖੀ ਵਾਲੇ ਦਿਨ ਸਤਿਗੁਰੂ ਜੀ ਤਿਆਰ ਬਰ ਤਿਆਰ ਹੋ ਕੇ ਉਸ ਜਗ੍ਹਾ ਉੱਤੇ ਆ ਗਏ ਜਿੱਥੇ ਕੱਲ੍ਹ ਸਿੱਖਾਂ ਨੂੰ ਪਰਖਿਆ ਸੀ। ਅੱਗੇ ਦੀਵਾਨ ਲੱਗਾ ਹੋਇਆ ਸੀ, ਹਜ਼ਾਰਾਂ ਸੰਗਤਾਂ ਦਾ ਇਕੱਠ ਸੀ। ਆਪ ਘੋੜੇ ਤੋਂ ਉਤਰ ਕੇ ਆਪਣੇ ਆਸਣ ਤੇ ਬੈਠ ਗਏ। ਜਦ ਦੀਵਾਨ ਦਾ ਭੋਗ ਪਿਆ ਤਾਂ ਆਪ ਜੀ ਨੇ ਲੋਹੇ ਦਾ ਇੱਕ ਬਾਟਾ ਮੰਗਵਾਇਆ। ਉਸ ਵਿੱਚ ਸਤਲੁਜ ਨਦੀ ਦਾ ਜਲ ਪਾ ਕੇ ਆਪਣੇ ਅੱਗੇ ਰੱਖ ਕੇ ਭਾਈ ਦਇਆ ਰਾਮ ਆਦਿ ਪੰਜ ਪਿਆਰਿਆਂ ਨੂੰ ਨਵੀਨ ਵਸਤਰ ਅਤੇ ਸ਼ਸਤਰ ਸਜਾ ਕੇ ਤਿਆਰ ਬਰ ਤਿਆਰ ਕਰਕੇ ਸਾਹਮਣੇ ਖੜ੍ਹਾ ਕਰਕੇ ਖੱਬੇ ਹੱਥ ਨਾਲ ਬਾਟੇ ਨੂੰ ਫੜ ਕੇ ਸੱਜੇ ਹੱਥ ਨਾਲ ਉਸ ਦੇ ਜਲ ਵਿੱਚ ਖੰਡਾ ਫੇਰੀ ਜਾਂਦੇ ਅਤੇ ਮੁਖ ਤੋਂ ਜਪਜੀ ਸਾਹਿਬ ਆਦਿ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਤਿਆਰ ਕਰ ਦਿੱਤਾ। ਇਤਨੇ ਵਿੱਚ ਦੋ ਚਿੜੇ ਆ ਗਏ। ਗੁਰੂ ਜੀ ਨੇ ਉਹਨਾਂ ਅੱਗੇ ਇਹ ਥੋੜ੍ਹਾ ਜਿਹਾ ਜਲ ਇੱਕ ਬਰਤਨ ਵਿੱਚ ਪਾ ਕੇ ਰੱਖ ਦਿੱਤਾ। ਉਹ ਚਿੜੇ ਇਸ ਨੂੰ ਪੀ ਕੇ ਆਪਸ ਵਿੱਚ ਲੜਨ ਲੱਗੇ ਅਤੇ ਉਹਨਾਂ ਨੇ ਇਤਨਾ ਯੁੱਧ ਕੀਤਾ ਕਿ ਆਪਣੇ ਸਰੀਰਾਂ ਵਿੱਚੋਂ ਲਹੂ ਕੱਢ ਲਿਆ ਅਤੇ ਅੰਤ ਨੂੰ ਉਹ ਦੋਵੇਂ ਲੜ ਲੜ ਕੇ ਮਰ ਗਏ। ਇਹ ਤਮਾਸ਼ਾ ਵੇਖ ਕੇ ਆਪ ਜੀ ਬੜੇ ਪ੍ਰਸੰਨ ਹੋਏ। ਭਾਈ ਰਾਮ ਕੁਇਰ ਜੀ ਨੇ ਮਾਤਾ ਜੀ ਨੂੰ ਸਾਰੀ ਗੱਲ ਸੁਣਾਈ ਕਿ ਗੁਰੂ ਜੀ ਨੇ ਕਿਸ ਤਰ੍ਹਾਂ ਅੰਮ੍ਰਿਤ ਤਿਆਰ ਕੀਤਾ ਹੈ। ਇਸ ਨੂੰ ਪੀ ਕੇ ਦੋ ਚਿੜੇ ਆਪਸ ਵਿੱਚ ਲੜ ਕੇ ਮਰ ਗਏ। ਹੁਣ ਤਾਂ ਗੁਰੂ ਜੀ ਉਹ ਅੰਮ੍ਰਿਤ ਸਿੱਖਾਂ ਨੂੰ ਪਿਆਉਣਗੇ। ਮਾਤਾ ਜੀਤੋ ਜੀ ਨੇ ਸਾਰੀ ਗੱਲ ਸੁਣ ਕੇ ਵਿਚਾਰਿਆ ਕਿ ਖਾਲਸਾ ਪੁੱਤਰ ਦੀ ਸਾਜਨਾ ਵਾਸਤੇ ਆਪਣੇ ਸੁਆਮੀ ਪਾਸ ਮੇਰਾ ਪਹੁੰਚਣਾ ਵੀ ਬਣਦਾ ਹੈ। ਇਸ ਕਰਕੇ ਮਾਤਾ ਜੀ ਬਹੁਤ ਸਾਰੇ ਪਤਾਸੇ ਲੈ ਕੇ ਉੱਥੇ ਪਹੁੰਚ ਗਏ ਤੇ ਗੁਰੂ ਜੀ ਦੀ ਆਗਿਆ ਲੈ ਕੇ ਉਹ ਜਲ ਵਿੱਚ ਪਾ ਦਿੱਤੇ। ਸਤਿਗੁਰੂ ਜੀ ਨੇ ਫਰਮਾਇਆ, ਤੁਸਾਂ ਬਹੁਤ ਚੰਗਾ ਕੀਤਾ ਹੈ, ਜਲ ਵਿੱਚ ਮਿੱਠਾ ਪਾ ਦਿੱਤਾ ਹੈ, ਨਹੀਂ ਤਾਂ ਪੰਥ ਬੜੇ ਕਰੜੇ ਸੁਭਾਅ ਦਾ ਅਤੇ ਕ੍ਰੋਧੀ ਤੇ ਲੜਾਕਾ ਹੋ ਜਾਣਾ ਸੀ। ਆਪਣਾ ਬੇਗਾਨਾ ਇਹਨਾਂ ਨੇ ਕੁਝ ਨਹੀਂ ਸਮਝਣਾ ਸੀ ਅਤੇ ਰਾਤ ਦਿਨ ਜੰਗ ਹੀ ਕਰਦੇ ਰਹਿਣਾ ਸੀ। ਹੁਣ ਸੋ ਤੁਸਾਂ ਮਿੱਠਾ ਪਾ ਦਿੱਤਾ ਹੈ, ਇਸ ਕਰਕੇ ਆਪਸ ਵਿੱਚ ਇਹ ਪਿਆਰ ਰੱਖਣਗੇ। ਇਹ ਗੱਲ ਸਾਰਾ ਜਗਤ ਜਾਣਦਾ ਹੈ ਕਿ ਸੰਤਾਨ ਇਸਤਰੀ ਪੁਰਸ਼ ਤੋਂ ਹੀ ਪੈਦਾ ਹੁੰਦੀ ਹੈ। ਸੋ ਇਸ ਸਮੇਂ ਖਾਲਸਾ ਨਾਦੀ ਪੁੱਤਰ ਉਪਰੰਤ ਹੁਣ ਸਮੇਂ ਤੂੰ ਆ ਗਈ ਹੈ, ਬਹੁਤ ਚੰਗਾ ਹੋਇਆ। ਸਤਿਗੁਰੂ ਜੀ ਨੇ ਉਹਨਾਂ ਆਪਣੇ ਪੰਜ ਪਿਆਰਿਆਂ ਨੂੰ ਵਾਰੀ-ਵਾਰੀ ਅੰਮ੍ਰਿਤ ਦੇ ਪਹਿਲਾਂ ਪੰਜ-ਪੰਜ ਚੁਲੇ ਛਕਾਏ, ਫਿਰ ਪੰਜ-ਪੰਜ ਵਾਰ ਅੱਖਾਂ ਤੇ ਛਿੱਟੇ ਮਾਰੇ ਅਤੇ ਉਪਰੰਤ ਪੰਜ-ਪੰਜ ਚੁਲੇ ਵਾਰੀ-ਵਾਰੀ ਸਾਰਿਆਂ ਦੇ ਕੇਸਾਂ ਵਿੱਚ ਪਾਏ। ਹਰ ਇੱਕ ਅੰਮ੍ਰਿਤ ਦੇ ਚੂਲੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਹਿਲੇ ਆਪ ਕਹਿੰਦੇ ਅਤੇ ਪਿੱਛੇ ਅੰਮ੍ਰਿਤ ਛਕਣ ਵਾਲਾ ਕਹਿੰਦਾ। ਅੰਮ੍ਰਿਤ ਕਿਸ ਤਰ੍ਹਾਂ ਤਿਆਰ ਹੋਇਆ ਸੀ, ਆਪ ਜੀ ਨੂੰ ਬਹੁਤ ਸੰਖੇਪ ਸ਼ਬਦਾਂ ਵਿੱਚ ਦੱਸਿਆ ਹੈ। ਅਗਰ ਮਾਤਾ ਜੀਤੋ ਜੀ ਉਸ ਸਮੇਂ ਪਤਾਸੇ ਨਾ ਲੈ ਕੇ ਆਉਂਦੇ ਤਾਂ ਅੱਜ ਜੋ ਖਾਲਸਾ ਹੋਣਾ ਸੀ, ਬਹੁਤ ਹੀ ਕਰੜੇ ਸੁਭਾਅ ਦਾ ਹੋਣਾ ਸੀ। ਇਸ ਤਰ੍ਹਾਂ ਆਪ ਜੀ ਨੇ ਅੰਮ੍ਰਿਤ ਛਕਾ ਕੇ ਪੰਜਾਂ ਪਿਆਰਿਆਂ ਨੂੰ ਸਿੱਖਿਆ ਦਿੱਤੀ ਕਿ ਅੱਜ ਤੋਂ ਤੁਸੀਂ ਸਿੰਘ ਸਜ ਗਏ ਹੋ। ਫਿਰ ਆਪ ਜੀ ਨੇ ਕਿਹਾ ਕਿ ਖਾਲਸੇ ਦਾ ਗੁਰੂ ਮੰਤਰ ਵਾਹਿਗੁਰੂ ਹੈ, ਜਿਸ ਦਾ ਜਾਪ ਕਰਨਾ। ਜੋ ਸਿੱਖ ਰਹਿਤ ਬਹਿਤ ਵਿੱਚ ਪੂਰਾ ਰਹੇਗਾ, ਉਹੀ ਮੇਰਾ ਸਿੱਖ ਹੋਵੇਗਾ ਅਤੇ ਮੈਂ ਉਸ ਦਾ ਸਦਾ ਵਾਲੀ ਹੋਵਾਂਗਾ। ਉਪਰੰਤ ਆਪ ਜੀ ਨੇ ਉਹਨਾਂ ਨੂੰ ਸਾਰੀਆਂ ਰਹਿਤਾਂ ਬਹਿਤਾਂ ਦੱਸ ਕੇ ਫਿਰ ਪੰਜਾਂ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਛਕਿਆ। ਉਸ ਦਿਨ ਅੰਮ੍ਰਿਤ ਛਕਣ ਵਾਲਿਆਂ ਦੀ ਗਿਣਤੀ 20,000 ਵਰਣਨ ਹੈ।